ਬੇਨਤੀ ਕਰਨੀ ਚਾਹੁੰਦਾ ਹਾਂ ਕਿ ਜੋ ਇੱਕ ਦੋ ਚਾਰ ਦਿਨਾਂ ਤੋਂ ਵੀਡੀਓ ਵਾਇਰਲ ਹੋ ਰਹੀ ਹੈ, ਉਹ ਬਿਲਕੁਲ ਸੱਚ ਹੈ। ਤੇ ਮੈਂ ਦੱਸਣਾ ਚਾਹੁੰਦਾ ਹਾਂ ਕਿ ਉਹ ਵੀਡੀਓ ਦੋ ਸਾਲ ਪੁਰਾਣੀ ਹੈ, ਜੋ ਕਿ ਸਾਡਾ ਦੋ ਧਿਰਾਂ ਦਾ ਆਪਸੀ ਰੌਲਾ ਸੀ। ਜੋ ਕਿ ਵੀਡੀਓ ਦੇ ਵਿੱਚ ਦੱਸ ਰਿਹਾ ਹੈ ਉਹ ਇੱਕ ਲੜਕੀ ਹੈ। ਇਹ ਮੈਂ ਦੱਸਣਾ ਚਾਹੁੰਦਾ ਹਾਂ ਕਿ ਉਹ ਲੜਕੀ ਨਹੀਂ ਹੈ, ਉਹ ਇੱਕ ਮਹੰਤ ਹੈ, ਉਸ ਦਾ ਨਾਮ ਮਾਇਆ ਹੈ। ਕਿਸੇ ਸ਼ਰਾਰਤੀ ਅਨਸਰ ਵੱਲੋਂ ਇਹ ਵੀਡੀਓ ਵਾਇਰਲ ਕੀਤੀ ਗਈ ਹੈ ਔਰ ਮੈਂ ਮਾਇਆ ਬਾਬਾ ਜੀ ਤੋਂ ਮਾਫੀ ਮੰਗਦਾ ਹਾਂ ਔਰ
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਪਿਛਲੇ ਦਿਨੀ ਜਿਹੜੀ ਇੱਕ ਅਸੀਂ ਵੀਡੀਓ ਆਪਣੇ ਪੇਜ ਅਤੇ ਜਗਰੂਪ ਵੀਰ ਨੇ ਆਪਣੇ ਪੇਜ ਤੋਂ ਵਾਇਰਲ ਕੀਤੀ ਸੀ, ਜਿਹਦੇ ਵਿੱਚ ਕੋਈ ਚਾਰ ਪੰਜ ਨੌਜਵਾਨ ਇੱਕ ਧੀ ਨੂੰ ਚੁੱਕਣ ਦੀ ਗੱਲ ਕਰਦੇ ਆ, ਜਿਸ ਤੋਂ ਕਹਿੰਦੇ ਵੀ ਜਲੰਧਰੀ ਉਸ ਧੀ ਨੂੰ ਚੁੱਕ ਕੇ ਲੈ ਗਏ ਆ ਤੇ ਜਿਹਦੇ 'ਚ ਜੁਰਤ ਆ ਉਹ ਛਡਾ ਕੇ ਲੈ ਜਾਣ। ਅਸੀਂ ਤੇ ਗਜਨਬੀ ਨਹੀਂ ਬਖਸ਼ੇ, ਉੱਥੋਂ ਵੀ ਜਾ ਕੇ ਜਿਹੜੀਆਂ ਆਪਣੀਆਂ ਧੀਆਂ ਛਡਾ ਕੇ ਲਿਆਂਦੀਆਂ ਤੇ ਉਹਨੂੰ ਜਿਹੜੀ ਆ ਮਾਤ ਪਾਈ ਸੀ। ਤੇ ਅੱਜ ਸਿੰਘ ਆਪਣੇ ਘਰਾਂ 'ਚ ਨਹੀਂ ਬਹਿ ਸਕਦੇ ਜੇ ਇਹੋ ਜਿਹਾ ਕੋਈ ਸਾਨੂੰ ਚੈਲੰਜ ਕਰੇ। ਪਰ ਇਹ ਬੰਦੇ ਦਾ ਲਗਾਤਾਰ ਸਾਨੂੰ ਫੋਨ ਵੀ ਆ ਰਿਹਾ ਤੇ ਵੀਡੀਓ ਵੀ ਆਪਣੀ ਹੁਣ ਜਿਹੜੀ ਮਾਫੀ ਦੀ ਜਿਹੜੀ ਪਾ ਰਿਹਾ, ਜਿਸ 'ਚ ਕਹਿ ਰਿਹਾ ਕਿ ਮੈਨੂੰ ਮਾਫ ਕੀਤਾ ਜਾਵੇ, ਮੇਰੇ ਕੋਲ ਜਿਹੜੀ ਆ ਗਲਤੀ ਹੋ ਗਈ ਆ ਤੇ ਮੈਨੂੰ ਮਾਫ ਕਰ ਦਿੱਤਾ ਜਾਵੇ। ਸੋ ਸੰਗਤ ਜੀ, ਇਹ ਫੈਸਲਾ ਅਸੀਂ ਆਪਦੇ ਉੱਤੇ ਛੱਡਦੇ ਹਾਂ ਵੀ ਇਸ ਨੂੰ ਸਜ਼ਾ ਮਿਲਣੀ ਚਾਹੀਦੀ ਆ ਜਾਂ ਫਿਰ ਇਸ ਨੂੰ ਜਿਹੜਾ ਵਾ ਉਹ ਮਾਫ ਕਰਨਾ ਚਾਹੀਦਾ। ਇਹ ਆਪ ਦੀ ਕਚਹਿਰੀ ਜਿਹੜਾ ਫੈਸਲਾ ਵਾ, ਇਹ ਸੰਗਤ ਆਪ ਜਿਹੜੀ ਆ ਫੈਸਲਾ ਕਰੇ।